ਸਭ ਸਭ ਤੋਂ ਪਹਿਲਾਂ ਉਸ ਕਾਲਪੁਰਖ ਦਾ ਬਹੁਤ ਬਹੁਤ ਸ਼ੁਕਰਾਨਾ ਕਰਦਾ ਹੋਇਆ ਜੋ ਹੁਕਮ ਜਿਹਦਰ ਸਾਹਿਬ ਸਿੰਘ ਸਾਹਿਬ ਦਾ ਹੋਇਆ ਸੀ ਉਹਦੇ ਮੁਤਾਬਕ ਅੱਜ ਮੈਂ ਸ੍ਰੀ ਕਾਲਤਾਕ ਸਾਹਿਬ ਦੇ ਨਾਮ ਸਬਕ ਹੋਇਆ ਅਰਦਾਸ ਬੇਨਤੀ ਕੀਤੀ ਆ ਜੋਦੜੀ ਕੀਤੀ ਆ ਵਾਹਿਗੁਰੂ ਸੱਚੇ ਪਾਤਸ਼ਾਹ ਕਿ ਜੋ ਜੋ ਪਿਛਲੇ ਸਮੇਂ ਦੇ ਵਿੱਚ ਸਰਕਾਰਾਂ ਦੇ ਹੁੰਦਿਆਂ ਕੋਈ ਜਾਣੇ-ਅਣਜਾਣੇ ਕੋਈ ਭੁੱਲ ਕੋ ਗਲਤੀ ਹੋਈ ਆ ਉਹ ਇਹ ਬਖਸ਼ਣ ਦਾ ਬਖਸ਼ਣ ਹਾਰਿਆ ਉਹਦੇ ਵਾਸਤੇ ਮਾਫੀ ਮੰਗੀ ਆ ਤੇ ਮੈਨੂੰ ਪੂਨ ਆਸ ਆ ਕਿ ਵਾਹਿਗੁਰੂ ਔਰ ਛੇਵੇਂ ਪਾਤਸ਼ਾਹ ਜੀ ਅਕਾਲ ਤਖਤ ਸਾਹਿਬ ਇਸ ਗੱਲ ਲਈ ਮਾਫ ਕਰਨ ਦੇ ਯੋਗ ਆਰ ਮਾਫ ਕਰਨਗੇ ਜੋਦੜੀ ਕੀਤੀ ਆ ਔਰ ਜੋ ਜਹਦਰ ਸਾਹਿਬ ਦਾ ਹੁਕਮ ਹੋਇਆ ਸੀ ਕਿ ਸਪਾਸੀ ਕਲ ਜਿਹੜਾ ਆ ਉਹ ਦੇਣਾ ਉਹ ਮੈਂ ਆਪ ਨਿਮਰਤਾ ਸਹਿਤ ਪੇਸ਼ ਹੋ ਕੇ ਉਹਨਾਂ ਦੇ ਪੀਏ ਸਾਹਿਬ ਨੂੰ ਜਿਹੜਾ ਉਹ ਦੇਖੇ ਆਇਆ ਤੋਂ ਬਾਕੀ ਇਸ ਤੋਂ ਗਾਂ ਜੋ ਵੀ ਫੈਸਲਾ ਜਿਹੜਾ ਆ ਉਹ ਜਹੇਦਰ ਸਾਹਿਬ ਵੱਲੋਂ ਜਾਊਗਾ ਉਥੇ ਵੀ ਇਨ ਬਿਨ ਨਿਮਾਣੇ ਸਿੱਖ ਬੰਦ ਪੇਸ਼ ਹੋ ਕੇ ਪਾਲਣਾ ਕਰਾਂਗੇ ਔਰ ਹਮੇਸ਼ਾ ਇੱਕ ਪੂਰਨ ਜੋ ਸਾਡਾ ਇਹ ਸਥਾਨ ਆ ਅਕਾਲ ਤਖਤ ਸਾਹਿਬ ਇਹਦਾ ਜੋ ਵੀ ਹੁਕਮ ਹੋ ਪਹਿਲਾਂ ਵੀ ਸਵੀਕਾਰ ਕਰਦੇ ਰਹੇ ਆ ਹੁਣ ਵੀ ਉਹਨੂੰ ਸਵੀਕਾਰ ਕਰ ਰਹੇ ਆ ਮਾਨ ਸਰ ਜਾਣੇ ਅਣਜਾਣੇ ਦੀ ਗੱਲ ਨਹੀਂ ਹੋ ਰਹੀ ਹੁਣ ਤਾਂ ਸਪੱਸ਼ਟ ਗੱਲ ਹੋ ਰਹੀ ਆ ਕਿ ਜਿਹੜਾ ਸਸਾ ਨੂੰ ਮਾਫੀਆਂ ਦਿੱਤੀਆਂ ਗਈਆਂ ਪਰ ਗਾੜੀ ਕਾਟ ਹੋਇਆ ਕੋਈ ਪੂਰਾ ਕਾਟ ਹੋਇਆ ਹੋਰ ਜਿਹੜੇ ਬੇਦਵੀ ਕਾਟ ਹੋਏ ਨੇ ਉਹਨਾਂ ਦੇ ਲਈ ਗੁਨਾਹ ਤੋ ਕਬੂਲਣ ਦੀ ਗੱਲ ਹੋ ਰਹੀ ਆ ਤੁਸੀਂ ਫਿਰ ਜਾਣੇ ਅਣਜਾਣੇ ਦੀ ਗੱਲ ਕਰ ਰਹੇ ਹੋ ਦੇਖੋ ਜਦੋਂ ਕੋਈ ਵੀ ਬੰਦਾ ਕੋਈ ਕੰਮ ਕਰਦਾ ਜਾਂ ਕੋਈ ਸਰਕਾਰ ਤਾਕਤ ਦੇ ਵਿੱਚ ਪਾਵਰ ਵਿੱਚ ਹੁੰਦੀ ਆ ਉਹ ਕੰਮ ਲੋਕਾਂ ਦੇ ਕਰਦੇ ਹੁੰਦੇ ਆ ਕਰਦੇ ਆ ਕਰਦੇ ਆ ਜੇ ਸੌ ਕੰਮ ਚੰਗਾ ਹੋ ਗਿਆ ਕਿ ਨਹੀਂ ਹੋਇਆ ਤੇ ਕਈ ਵਾਰੀ ਉਹਦੀ ਗੱਲ ਆ ਜਾਂਦੀ ਆ ਪਰ ਮੈਂ ਇੱਕ ਬੇਤਿਕਾ ਨਹੀਂ ਚਾਹਣਾ ਅੱਜ ਕੋਰਟਾਂ ਦੇ ਵਿੱਚ ਮੈਟਰ ਆ ਕਿ ਜਿਹੜੀ ਵਿਆਧਵੀ ਹੋਈ ਆ ਕਿਵੇਂ ਹੋਈ ਇਹ ਤਾਂ ਬੈਟਰ ਹੋਣਾ ਕਿੰਦਾ ਲੁਕਿਆ ਛਪਿਆ ਰਿਹਾ ਹੀ ਨਹੀਂ ਕਿ ਵਿਆਧਵੀ ਕਿਹਨਾਂ ਨੇ ਕਰਾਈ ਆ ਕੌਣ ਦੋਸ਼ੀ ਆ ਅਸੀਂ ਫਿਰ ਵੀ ਇਹ ਗੱਲ ਕਹਿੰਦੇ ਆ ਕਿ ਜੇ ਪੰਥੀ ਇਸ ਗੱਲ ਨੂੰ ਸਮਝਦਾ ਇਹ ਕੰਮ ਸਮਝਦੇ ਆ ਤੇ ਅਸੀਂ ਫਿਰ ਵੀ ਨਿਮਰਤਾ ਸਹਿਤ ਮਾਫੀ ਮੰਗਦੇ ਆ। ਤੁਹਾਡੀ ਕਿਰਤੀ ਬਿਆਨਬਾਜੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਸ਼੍ਰੀ ਕਾਖਤਖ ਸਾਹਿਬ ਵੱਲੋਂ ਵੀ ਦੇਸ਼ ਦਿੱਤਾ ਗਿਆ ਕਿ ਜਿਹੜਾ ਬਿਆਨਬਾਜੀ ਨਾ ਕੀਤੀ ਜਾਵੇ ਕਾਖਤਖ ਸਾਹਿਬ ਦੀ ਮਰਿਆਦਾ ਨੂੰ ਚਰੋਹੀ ਨਾ ਦਿੱਤਾ ਜਾਂਦਾ। ਇਹੀ ਗੱਲ ਆ। ਇਹੇ ਕਰਕੇ ਅਸੀਂ ਉਹ ਗੱਲਾਂ ਨਹੀਂ ਕਹਿਣੀਆਂ ਚਾਹੁੰਦੇ ਜਿਹੜੀਆਂ ਗੱਲਾਂ ਮਰਿਆਦਾ ਤੋਂ ਬਾਹਰ ਜਾਣ। ਕਿਉਂਕਿ ਜਹਦਰ ਸਾਹਿਬ ਨੇ ਜਿਹੜਾ ਹੁਕਮ ਦਿੱਤਾ ਸਾਡੇ ਲਈ ਉਹ ਲਾਹੀ ਹੁਕਮ ਆ। ਅਸੀਂ ਕਿਸੇ ਵੀ ਸਿੱਖ ਦੇ ਖਿਲਾਫ ਜਾਂ ਕਿਸੇ ਪਾਰਟੀ ਦੇ ਖਿਲਾਫ ਕੋਈ ਗੱਲ ਕਰਕੇ ਨਹੀਂ ਕਹਿੰਦੇ। ਆਪ ਇਹ ਇਸ ਕਰਕੇ ਗੱਲ ਕਹਿਨੇ ਆ ਕਿ ਜੇ ਜਿਹੜਾ ਨਹੀਂ ਸਵਾਲ ਕੀਤਾ ਵੀ ਜਾਣੇ ਨਾ ਜਾਣੇ ਸੇ ਕਹਿੰਦੇ ਆ ਕਿ ਕੀਤੀ ਨਹੀਂ ਜੇ ਫਿਰ ਵੀ ਲੱਗਦਾ ਵੀ ਹੋ ਗਈ ਤਾਂ ਅਸੀਂ ਮਾਫੀ ਮੰਗਦੇ ਆਂ ਉਸ ਮਸਤ ਕੋਣ ਨੇ ਉਹ ਸਪਸ਼ਟੀਕਰਨ ਕੀ ਦਿੱਤਾ ਹੈ ਜੀ ਅੱਜ ਸਪਸ਼ਟੀਕਰਨ ਕੀ ਦਿੱਤਾ ਹੈ ਦੇਖੋ ਮੈਂ ਤੇ ਇਹ ਸਮਝਦਾ ਕਿ ਜਿੰਨਾ ਟਾਈਮ ਮੈਨੂੰ ਮਿਨਿਸਟਰੀ ਵਿੱਚ ਮਿਲਿਆ ਜਿਹੜਾ ਮੇਰੇ ਕੋਲ ਮਹਿਕਮਾ ਸੀ ਉਹ ਮਹਿਕਮੇ ਦੇ ਵਿੱਚ ਮੇਰੇ ਜੁਮੇ ਵਿੱਚ ਵੱਡੀ ਸੇਵਾ ਲੱਗੀ ਸੀ ਜਿਹੜੀਆਂ ਜਿੰਨੀਆਂ ਯਾਦਗਾਰਾਂ ਬਣੀਆਂ ਸਿੱਖ ਇਤਿਹਾਸ ਦੇ ਵਿੱਚ ਕਿਹ ਵੀ ਗੱਲ ਹੈ ਜਿਹਨੂੰ ਅੱਜ ਆਪ ਸਾਰੇ ਭੁੱਲੀ ਜਾਂਦੇ ਆਂ ਕਿ ਸ਼੍ਰੋਮਣੀ ਕਾਲੇਦਾਨ ਨੇ ਰਾਹ ਤੇ ਖਾਲਸਾ ਚੱਪੜ ਚੜੀ ਵੱਡਾ ਕੱਲੂ ਕਰਾ ਛੋਟਾ ਕੱਲੂ ਕਰਾ ਔਰ ਭਗਵਾਨ ਬਾਲਮੀਕ ਦੀ ਯਾਦਗਾਰ ਰਵਦਾਸ ਜੀ ਦੀ ਯਾਦਗਾਰ ਮੋਤੀ ਰਾਮਾ ਦੀ ਯਾਦਗਾਰ ਆ ਬਾਰੰਬੋੜੀਅਲ ਜੰਗੇ ਆਜ਼ਾਦੀ ਇਹ ਉਹ ਜਿਹੜਾ ਅੰਮ੍ਰਿਤਸਰ ਸਾਹਿਬ ਦਾ ਜੋ ਇਹ ਜਿਹੜਾ ਉਹਦਾ ਮਾਰ ਗਿਆ ਜਾਂ ਥੋੜਾ ਜਿਹੜਾ 47 ਦਾ ਅਸੀਂ ਪਾਰਟਿਸਪਲ ਵਾਲਾ ਜਿਹੜਾ ਯਾਦਗਾਰ ਇਦਾਂ ਦੀ ਇੱਕ ਨਹੀਂ ਅੰਮ੍ਰਿਤਸਰ ਦੇ ਵਿੱਚ ਬਹੁਤ ਸਾਰੀਆਂ ਹੋ ਰਹੀ ਹੋਈਆਂ ਪਸਤਾਨ ਹੈਗੇ ਆ ਜਿਹੜੇ ਸਾਡੀ ਸਰਕਾਰ ਬਿਲੇ ਔਰ ਮੇਰੀ ਦੇਖਰੇਖ ਥੱਲੇ ਜਿਹੜੇ ਬਣੇ ਆ ਸੋ ਉਹ ਇਸ ਕਰਕੇ ਉਹਨਾਂ ਨੂੰ ਅੱਜ ਕੋਈ ਨਹੀਂ ਗੱਲ ਬੰਦਾ ਗੱਲ ਨਹੀਂ ਕਰ ਰਿਹਾ ਸਿਰਫ ਇਹ ਕਹਿੰਦਾ ਜੀ ਆ ਕਹਤ ਹੈ ਜੀ ਕਿ ਜੋ ਜੋ ਵੀ ਕਹਤਾ ਅਸੀਂ ਸਾਡੇ ਪ੍ਰਧਾਨ ਸਾਹਿਬ ਨੇ ਵੀ ਅਸੀਂ ਵੀ ਪੱਲਾ ਾਟ ਕੇ ਸਾਡੇ ਪੱਲੇ ਚ ਪਾ ਦਿਓ ਕਿਉਂਕਿ ਅਸੀਂ ਅਕਾਲ ਤਖਤ ਤੋਂ ਵੱਡੇ ਨਹੀਂ ਨਾ ਅਸੀਂ ਦਰਬਾਰ ਸਾਹਿਬ ਤੋਂ ਵੱਡੇ ਆ ਅਸੀਂ ਫਿਰ ਵੀ ਆਪਣੀ ਉਸ ਚੀਜ਼ ਨੂੰ ਮੰਨ ਕੇ ਉਹ ਇਸੇ ਕਰਕੇ ਆਏ ਆ ਕਿ ਜੇ ਕੋਈ ਜਾਣੇ ਜਾਣੇ ਹੋਈ ਆ ਕਿ ਵਾਹਿਗੁਰੂ ਬਖਸ਼ੰਦਾਰ ਉਹ ਰਣਾ ਕਿਸੇ ਪ੍ਰਕਾਰ ਦੇ ਕੁਸ਼ਰੀ ਕਾਹ ਸਾਬ ਨੂੰ ਧਾਰਮਿਕ ਸਜ਼ਾ ਲਗਾਈ ਜਾ ਸਕਦੀ ਹੈ ਇਹ ਬੈ ਕੁਸ਼ਰੀ ਕਾਹ ਸਾਬ ਇਹ ਮਹਾਨ ਕਾਲ ਤੱਕ ਤੋਂ ਇਹਦੇ ਜਹੇਦਾਰ ਵੀ ਮਹਾਨ ਹੋਆ ਜੋ ਵੀ ਉਹ ਕਹਿਣਗੇ ਉਹਨੂੰ ਖੜੇ ਮੱਥੇ ਪਰਵਾਣ ਕਰਾਂ ਠੀਕ ਹੈ ਜੀ ਜੋ ਆਦੇਸ਼